19 ਸਾਲਾਂ ਦੇ ਇੱਕ ਨੌਜਵਾਨ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਇਹ ਮਾਮਲਾ ਸਕੂਲ ਦੀ ਹੀ ਅਧਿਆਪਕਾ ਦੇ ਨਾਲ ਪ੍ਰੇਮ ਸਬੰਧ ਦਾ ਦੱਸਿਆ ਜਾ ਰਿਹਾ ਹੈ। ਅਨੁਮਾਨ ਲੱਗਿਆ ਕਿ ਨੌਜਵਾਨ ਨੇ ਉਸੇ ਹੀ ਸਕੂਲ ਦੇ ਵਿੱਚ 8ਵੀਂ ਕਲਾਸ ਪਾਸ ਕੀਤੀ ਸੀ ਅਤੇ ਉਸੇ ਹੀ ਸਕੂਲ ਦੀ ਮੈਡਮ ਦੇ ਨਾਲ ਉਸਦੇ ਪ੍ਰੇਮ ਸਬੰਧ ਸਨ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਡਮ ਦਾ ਪਤੀ ਅਤੇ ਦਿਓਰ ਲਗਾਤਾਰ ਉਹਨਾਂ ਦੇ بیٹے ਨੂੰ ਧਮਕੀਆਂ ਦੇ ਰਿਹਾ ਸੀ ਜਿਸ ਦੇ ਚੱਲਦੇ ਉਹਨਾਂ ਦੇ ਮੁੰਡੇ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੋਂ ਅੰਦਾਜ਼ਾ ਹੈ ਕਿ 19 ਸਾਲਾਂ ਦਾ ਕਰਨਪ੍ਰੀਤ ਸਿੰਘ ਲਾਪਤਾ ਦੱਸਿਆ ਜਾ ਰਿਹਾ ਹੈ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਇਸ ਸਾਰੇ ਮਾਮਲਾ ਖੰਨਾ ਦੇ ਪਿੰਡ ਜਟਾਣਾ ਤੋਂ ਸਾਹਮਣੇ ਆ ਰਿਹਾ ਹੈ ਕਰਨ ਦੇ ਪਿਤਾ ਰਣਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਬੇਟਾ ਕਰਨਪ੍ਰੀਤ ਸਿੰਘ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੜਦਾ ਸੀ ਉਸਨੇ ਹਾਲ ਹੀ ਦੇ ਵਿੱਚ 8ਵੀਂ ਪਾਸ ਕੀਤੀ ਹੈ ਇਸ ਘਟਨਾ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਾ ਕਿ ਕਰਨਪ੍ਰੀਤ ਸਿੰਘ ਦੇ ਸਕੂਲ ਦੀ ਇੱਕ ਮੈਡਮ ਦੇ ਨਾਲ ਪ੍ਰੇਮ ਸਬੰਧ ਹੈ ਜਿਸ ਨੂੰ ਲੈ ਕੇ ਮੈਡਮ ਦੇ ਪਰਿਵਾਰ ਨੂੰ ਪਤਾ ਲੱਗ ਗਿਆ ਤਾਂ ਮੈਡਮ ਦਾ ਪਤੀ ਅਤੇ ਦਿਉਰ ਉਸਦੇ ਲੜਕੇ ਕਰਨਪ੍ਰੀਤ ਸਿੰਘ ਨੂੰ ਕਈ ਦਿਨਾਂ ਤੋਂ ਫੋਨ ਤੇ ਧਮਕੀਆਂ ਦੇ ਰਹੇ ਸਨ ਉਹਨਾਂ ਦੇ ਵੱਲੋਂ ਆਦੀ ਰਿਕਾਰਡਿੰਗ ਪੁਲਿਸ ਨੂੰ ਦੇ ਦਿੱਤੀ ਗਈ ਹੈ ਕਰਨਤਰੀ ਸਿੰਘ ਆਪਣੇ ਰਿਸ਼ਤੇਦਾਰ ਦੇ ਨਾਲ ਮੋਟਰਸਾਈਕਲ ਤੇ ਪਿੰਡ ਦੇ ਕੋਟ ਗੰਗੁਰਾਏ ਤੋਂ ਪਿੰਡ ਜਟਾਣਾ ਆ ਰਿਹਾ ਸੀ ਕਟਾਣੀ ਨਹਿਰ ਦੇ ਪੁਲ ਨੇੜੇ ਕਰਨਤਰੀ ਨੇ ਮੋਟਰਸਾਈਕਲ ਤੋਂ ਛਾਲ ਮਾਰ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਇਸ ਸਬੰਧੀ ਥਾਣਾ ਕਟਾਣੀ ਚੌਂਕੀ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਫਿਲਹਾਲ ਦੁਰਾਹਾ ਨਹਿਰ ਦੇ ਵਿੱਚ ਕਰਨਤਰੀ ਦੀ ਪਾਲ ਕੀਤੀ ਜਾ ਰਹੀ ਹੈ ਕੀ ਨਾਮ ਆ ਜੀ ਤੁਹਾਡਾ ਮੇਰਾ ਨਾਮ ਰੌਲਤ ਸਿੰਘ ਆ ਜੀ ਸਰ ਕੀ ਇੱਦਾਂ ਦੀ ਕੀ ਹੋਇਆ ਤੁਹਾਡੇ ਨਾਲ ਅਡੇ ਨਾਲ ਜੀ ਮੇਰਾ ਬੱਚਾ ਐਗਦੀ ਪਲੱਸ 2 ਪਾਸ ਕਰਕੇ ਹਟਿਆ ਸੀਗਾ ਇਹ ਰਾਮਪੁਰ ਤੋਂ ਜੀ ਮੈਡਮ ਸੀਗੀ ਇਹਦੇ ਨਾਲ ਕਿਤੇ 2-3 ਮਹੀਨੇ ਤੋਂ ਰਿਲੇਸ਼ਨ ਚੱਲਦੇ ਨੇ ਤੇ ਜੀ ਬਾਕੀ ਇਹ ਚੈਟ ਝੂਠ ਵੀ ਕਰਦੇ ਸੀ ਗਰੁੱਪਸਰੇ ਨੂੰ ਤੇ ਮੈਸੇਜ ਮੂਸੇ ਵੀ ਭੇਜਦੇ ਸੀਗੇ ਬਾਕੀ ਜਿਹੜਾ ਇਹਨਾਂ ਦਾ ਦਿਹੋਰ ਆ ਜੀ ਤੇ ਕਿਹਨਾਂ ਦਾ ਘਰ ਵਾਲਾ ਇਹ ਜੀ 3-4 ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮੇਰੇ ਨੂੰ ਤੇ ਘਰੇ ਤਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ ਆਪਾਂ ਕਿ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੈਟ ਕਰ ਲੈ ਨਹੀਂ ਤੇਰਾ ਅਸੀਂ ਕਰ ਦਾਂਗੇ ਇਹ ਸਾਰੀਆਂ ਆਪਣੇ ਫੋਨ ਦੇ ਵਿੱਚ ਵੀ ਰਿਕਾਰਡ ਹੋ ਗਏ ਨੇ ਜੀ ਤੇ ਬਾਕੀ ਸਾਰਾ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ ਆਪਾਂ ਨੂੰ ਜੀ ਪੁਲਿਸ ਅਸੰਦ ਕੋਲੋਂ ਪਟਾਣੀ ਆਪਣੀ ਰਿਪੋਰਟ ਕਰਾਈ ਆ ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ ਨਹੀਂ ਤਾਂ ਜੀ ਕੱਲ ਨੂੰ ਕੋਈ ਹੋਰ ਬੱਚੇ ਨਾਲ ਵੀ ਐਜੀ ਗੱਲਬਾਤ ਹੋ ਸਕਦੀ ਆ ਮੇਰੀ ਤਾਂ ਜੀ ਹੁਣ ਦੁਨੀਆ ਹੀ ਜਾੜਤੀ ਇਹਨਾਂ ਨੇ ਕਿੰਨੇ ਬੱਚੇ ਤੁਹਾਡੇ ਕੋਲ ਦੋ ਤਿੰਨ ਬੱਚੇ ਨੇ ਜੀ ਦੋ ਮੁੰਡੇ ਨੇ ਇੱਕ ਗੁੱਡੀ ਆ ਜੀ ਕੀ ਕੰਮ ਹੈ ਹੁਣ ਇਹ ਪੜ੍ਹ ਕੇ ਹਟਿਆ ਸੀ ਕੀ ਇਹ ਪੜ੍ਹ ਕੇ ਹਟਿਆ ਸੀਗਾ ਜੀ ਇਹ ਟਰੈਕਟਰ ਚਲਾਉਣ ਦਾ ਵਾਲਾ ਸ਼ੌਂਕ ਹੈ ਸੀਗਾ ਡਰਾਈਵਰੀ ਦਾ ਜੀ ਟਰੈਕਟਰ ਚਲਾਉਂਦਾ ਸੀਗਾ ਜੀ ਇਹ ਚਾਰ ਪੌਣ ਗਏ ਸੀ ਕੋਟ ਤੰਗੂਰਾ ਹੈ ਜੀ ਇਹ ਉੱਥੋਂ ਆ ਰਹੇ ਸੀਗੇ ਜਿਹੜੇ ਪਹਿਲਾਂ ਹੀ ਸਕੂਲ ਦੇ ਵਿੱਚ ਸੀਗੇ ਫਰਦ ਨਾਲ ਕੁਝ ਇਹ ਪਹਿਲਾਂ ਹੀ ਸੰਬੰਧ ਸੀਗੇ ਜੀ ਐਡਮ ਨਾਲ ਸਾਨੂੰ ਜਣੀ ਵੈਸੇ ਪਤਾ ਨਹੀਂ ਸੀ ਇਹਦੇ ਨਾਲ ਦੇ ਜਿਹੜੇ ਬੱਚੇ ਨੇ ਇਹਦੇ ਨਾਲ ਰਹਿੰਦੇ ਸੀਗੇ ਹੁਣ ਦੱਸ ਰਹੇ ਹੈ ਅਨੇ ਬਹੁਤ ਤਿੰਨ ਚਾਰ ਮਹੀਨਿਆਂ ਤੋਂ ਵੀ ਗੱਲ ਚੱਲਦੀ ਆਉਂਦੀ ਹੈ ਇਹਨਾਂ ਦੀ ਸਕੂਲ ਚ ਪੜਦੇ ਹਾਂਜੀ ਸਕੂਲ ਪੜਦੇ ਅੱਛਾ ਹਾਂਜੀ ਤੇ ਹੋਰ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਮੰਗੇ ਇਹੀ ਕਰਦੇ ਆਂ ਜੀ ਵੀ ਸਾਡੇ ਨਾਲ ਪੂਰਾ ਅਨਸਾਫ਼ ਹੋਣਾ ਚਾਹੀਦਾ ਕੋਈ ਸਾਡੇ ਦੇ ਕਿਸੇ ਕਿਸਮ ਦਾ ਦਵਾ ਨਾ ਪਾਇਆ ਜਾਵੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਆਂ ਵੀ ਇਹ ਤਾਂ ਗਰੀਬ ਬੰਦੇ ਆ ਜੀ ਇਹ ਬੰਦੇ ਤਕੜੇ ਨੇ ਤੇ ਇਹਦੇ ਘਰ ਵਾਲਾ ਵੀ ਨੌਕਰੀ ਕਰਦਾ ਜੀ ਇਹ ਵੀ ਨੌਕਰੀ ਕਰਦੀ ਆ ਕਾਹ ਇਹਦਾ ਤੇ ਹੋਰ ਆ ਜੀ ਉਹ ਵਾਈ ਲੈਟ ਦਾ ਕੋਰਸ ਕਰਾਉਂਦਾ ਬੱਚਿਆਂ ਨੂੰ ਉਹਨੇ ਦਾ ਵੀ ਕਈ ਦਿਨ ਧਮਕੀਆਂ ਮਾਰੀ ਗਿਆ ਇਹਨੂੰ ਦਾ ਜਿਹੜਾ ਤੇ ਹੋਰ ਆ ਜੀ ਹੁਣ ਮੁੰਡਾ ਕੀ ਤੁਹਾਨੂੰ ਕੀ ਮੈਨ ਪਤਾ ਲੱਗਿਆ ਜੀ ਉਹਨੇ ਕੀ ਕੀ ਹੋਇਆ ਇਹ ਸਾਡਾ ਜੀ ਭਾਂਜਾ ਸੀਗਾ ਨਾਲ ਉਧਰੋਂ ਆਉਂਦੇ ਸੀਗੇ ਚਾਰ ਪਾਕੇ ਕੋੜ ਨੂਰ ਆਇਤੋਂ ਜਦ ਕਟਾਣੀ ਵਾਲੇ ਪੁਲ ਤੇ ਆ ਗਏ ਉਹਨੂੰ ੱੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰੀ ਕਾਜੇ ਮਾਰ ਇਹ ਬਰਸਲੀ ਦੀ ਗੱਲ ਆ ਜੀ ਕਾਜੇ ਛਾਲ ਮਾਰਿਆ ਨਹਿਰ ਦੇ ਵਿੱਚ ਛਾਲ ਮਾਰ ਲੀ ਗੱਲ ਦੀ ਗੱਲ ਆ ਜੀ ਸੜਕੇ ਤੇ ਹੁਣ ਜਿਹੜੀ ਲਾਸ਼ ਡੁੱਬ ਗਈ ਜਾਂ ਨਹੀਂ ਨਹੀਂ ਲੱਭੀ ਨਹੀਂ ਇਹ ਜੇ ਬੰਦੇ ਆਪਣੇ ਬਿਠਾਏ ਹੋਏ ਨੇ ਪੁਲਾਂ ਤੇ ਗੁਰਤੜੀ ਦੇ ਪੁਲ ਤੇ ਮੇਨ ਪੁਲ ਆ ਜਿਹੜਾ ਜਿੱਥੋਂ ਆਪਣੀ ਤਿੰਨ ਨਜ਼ਰਾਂ ਪਾਰਤੀਆਂ ਨੇ ਉੱਥੇ ਆਪਣੇ ਬੰਦੇ ਬੈਠੇ ਨੇ ਜੀ ਤੁਸੀਂ ਦੇਖੀਏ ਜੀ ਉਹ ਮੋਬਾਈਲ ਦੇ ਵਿੱਚ ਜਾਂ ਕੁਝ ਜਿਹੜਾ ਵੀ ਸੈਟੂਟ ਉਹ ਦੱਸ ਕੇ ਗਿਆ ਜੀ ਸਾਰਾ ਕੁਝ ਆ ਮੇਰੇ ਭਾਣ ਜੀ ਨੂੰ ਵੀ ਮੋਬਾਈਲ ਦੇ ਵਿੱਚ ਸਭ ਕੁਝ ਆ ਤੁਸੀਂ ਆਪ ਦਾ ਹੱਲ ਕਰ ਲਿਓ ਉਹ ਡਰੇ ਇੰਨਾ ਗਿਆ ਸੀਗਾ ਜੀ ਧਮਕੀਆਂ ਉਹਨੂੰ ਐ ਜਿਹੀਆਂ ਮਾਰਦੇ ਸੀਗੇ ਇਹ ਤੈਨੂੰ ਅਸੀਂ ਆਏ ਕਰਦਾਂਗੇ ਤੈਨੂੰ ਅਸੀਂ ਆਓ ਕਰਦਾਂਗੇ ਬਸ ਇੰਨੇ ਜਣੀ ਡਰ ਦੇ ਵਿੱਚ ਪਏ ਗਿਆ ਸੀ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋ ਸਾਡੇ ਕੋਲ ਇਹ ਜਣੀ ਗੱਲ ਦਾ ਮਾਰਾਈ ਉਹ ਖੁਦ ਖੁਸ਼ੀ ਕਰ ਗਿਆ ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗੂਲ ਚੇ ਨੂੰ ਫਸਾਇਆ ਇਹਨੂੰ ਬੇਟੇ ਨੂੰ ਉਹਨੇ ਤਾਂ ਬੱਚਾ ਸੀ ਇਹਨੂੰ ਤਾਂ ਕੁਝ ਪਤਾ ਨਹੀਂ ਉਹ ਤਾਂ 25 35 37 ਸਾਲ ਦੀ ਸੀ ਕਿੱਥੇ ਇਹਨੂੰ ਹਲੇ 19ਵਾਂ ਲਾ ਕੇ 20ਵਾਂ ਪੂਰਾ ਹੋਇਆ ਉਹਨੇ ਬੱਚੇ ਦੇ ਤਾਂ ਦਿਮਾਗ 'ਚ ਕੁਛ ਨਹੀਂ ਸੀ ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ ਵਧੀਆ ਗੱਲ ਆ ਜੀ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿੱਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਇਦ ਨੇ ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ ਫਿਰ ਬੱਚਿਆਂ ਨੂੰ ਕਿੱਥੋਂ ਸਕੂਲ 'ਚ ਭੇਜਿਆ ਜੂ ਅੱਜ ਤਾਂ ਇਹ ਮੈਡਮ ਨੇ ਕੀਤਾ ਕੱਲ੍ਹ ਨੂੰ ਕੋਈ ਸਰ ਵੀ ਕਰੂਗਾ ਜੀ ਹੈ ਕਿ ਨਹੀਂ ਕੱਲ੍ਹ ਨੂੰ ਫਿਰ ਤਾਂ ਕੁੜੀਆਂ ਵੀ ਨਹੀਂ ਸੇਫ ਆਣਗੀਆਂ ਸਕੂਲ 'ਚ ਜਦੋਂ ਅੱਜ ਕੱਲ ਦੀ ਜਨਰੇਸ਼ਨ 'ਚ ਮੁੰਡੇ ਨਹੀਂ ਸੇਫ ਫਿਰ ਕੁੜੀਆਂ ਸੇਫ ਹੋ ਜਾਣਗੀਆਂ ਅਸੀਂ ਤਾਂ ਇਹ ਹੀ ਮੰਗ ਕਰਦੇ ਹਾਂ ਸਾਡਾ ਬੱਚਾ ਗਿਆ ਨਾ ਜਿਹੜਾ ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ ਤਾਂ ਤੁਹਾਨੂੰ ਵੀ ਬੰਦੇ ਵਿੱਚੇ ਬੰਦਾ ਹੀ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਜਿਵੇਂ ਉਹਨੇ ਸਾਡੇ ਨੂੰ ਮਾਰਿਆ ਓਵੇਂ ਸਾਨੂੰ ਵੀ ਉਹਦੀ ਲਾਸ਼ ਚਾਹੀਦੀ ਅਸੀਂ ਉਹਨੂੰ ਨਾਲ ਪਾਉਣਾ ਹੈਗਾ ਜੀ ਅਸੀਂ ਹੋਰ ਕੁਝ ਨਹੀਂ ਮੰਗਦੇ ਹੈਗੇ ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ ਬਸ ਸਾਨੂੰ ਉਹ ਮੈਡਮ ਉਹਦੇ ਨਾਲ ਫੁਕਣੀ ਚਾਹੀਦੀ ਆ ਨੇ ਕੀ ਲੱਗਦਾ ਜਿਹੜੇ ਸਕੂਲ ਦੇ ਵਿੱਚ ਬੱਚੇ ਦਾ ਤੁਸੀਂ ਕੋਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਡਮ ਨਾਲ ਸੀਗੇ ਜਾਂ ਸਾਨੂੰ ਕੁਝ ਨਹੀਂ ਸੀ ਪਤਾ ਸਰਕਾਰ ਦੇ ਵਿੱਚ ਸਾਨੂੰ ਹੁਣ ਪਤਾ ਲੱਗ ਰਿਹਾ ਬਾਹਰ ਸਾਰਿਆਂ ਨੂੰ ਪਤਾ ਸੀ ਸਾਨੂੰ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਦਾ ਸੀ ਉਹ ਦੋਸਤ ਹੁਣ ਦੱਸ ਰਹੇ ਨੇ ਸਾਨੂੰ ਆ ਕੇ ਜਦੋਂ ਉਹਨੇ ਮਤਲਬ ਨਹਿਰ ਦੇ ਵਿੱਚ ਛਾਲ ਮਾਰੀ ਆ ਉਸ ਟਾਈਮ ਵੀ ਉਹਨੂੰ ਧਮਕੀਆਂ ਆਈਆਂ ਨੇ ਉਹਦੇ ਫੋਨ ਦੇ ਵਿੱਚ ਸਾਰਾ ਕੁਝ ਰਿਕਾਰਡ ਆ ਜੀ ਰਿਕਾਰਡ ਵੀ ਕੀਤਾ ਹੋਇਆ ਵਿੱਚ ਫਰੂਪ ਵੀ ਸਾਰੇ ਪੈ ਨੇ ਉਹਨੇ ਜਦ ਡਿਗਣ ਲੱਗਿਆ ਉਹਨੇ ਫੋਨ ਰੱਖਿਆ ਉਹ ਮੁੰਡਾ ਸੀ ਸਾਡਾ ਭਾਂਜਾ ਨਾਲ ਮਤਲਬ ਉਹਨੂੰ ਤੱਕਾ ਦੇ ਕੇ ਉਹਨੇ ਛਾਲ ਮਾਰੀਆ ਫੋਨ ਰੱਖਤਾ ਕਹਿੰਦਾ ਲਵੀ ਆ ਫੋਨ ਪਿਆ ਇਹਦੇ ਵਿੱਚ ਸਾਰੇ ਫਰੂਪ ਨੇ ਹੁਣ ਉਹ ਫੋਨ ਸਾਡਾ ਪੁਲਿਸ ਥਾਣੇ ਦੇ ਵਿੱਚ ਆ ਉਹ ਫੋਨ ਦੇ ਵਿੱਚ ਵੀ ਫਰੂਪ ਨੇ ਸਾਰੇ ਸਾਡੇ ਕੋਲ ਵੀ ਨਹੀਂ ਹਾਂਜੀ ਹੁਣ ਸਾਨੂੰ ਤਾਂ ਬਸ ਇਹੀ ਆ ਵੀ ਇਹ ਮੈਡਮ ਬਚਨੀ ਚਾਹੀਦੀ ਤੇ ਕਾਰਵਾਈ ਪੂਰੇ ਸਟਾਫ ਤੇ ਹੋਣੀ ਚਾਹੀਦੀ ਆ ਜੀ ਜਦੋਂ ਮੈਡਮ ਇੱਥੇ ਆ ਤਾਂ ਹਾਜ਼ਰੀ ਕਿਵੇਂ ਲੱਗ ਸਕਦੀ ਆ ਮੈਡਮ ਦੀ ਇਹ ਸਕੂਲ ਦੇ ਵਿੱਚ ਨੇ ਜੀ ਇਹ ਸਰਕਾਰੀ ਸਕੂਲ ਆ ਜੀ ਇੱਥੇ ਜਟਾਣੇ ਦੇ ਵਿੱਚ ਸੀਨੀਅਰ ਸੈਕੰਡਰੀ ਸਰਕਾਰੀ ਸਕੂਲ ਹਾਂਜੀ 19 ਸਾਲਾਂ ਦੇ ਇੱਕ ਨੌਜਵਾਨ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਇਹ ਮਾਮਲਾ ਸਕੂਲ ਦੀ ਹੀ ਅਧਿਆਪਕਾ ਦੇ ਨਾਲ ਪ੍ਰੇਮ ਸਬੰਧ ਦਾ ਦੱਸਿਆ ਜਾ ਰਿਹਾ ਹੈ। ਅਨੁਮਾਨ ਲਗਾਇਆ ਗਿਆ ਕਿ ਨੌਜਵਾਨ ਨੇ ਉਸੇ ਹੀ ਸਕੂਲ ਦੇ ਵਿੱਚ 12ਵੀਂ ਕਲਾਸ ਪਾਸ ਕੀਤੀ ਸੀ ਅਤੇ ਉਸੇ ਹੀ ਸਕੂਲ ਦੀ ਮੈਡਮ ਦੇ ਨਾਲ ਉਸਦੇ ਪ੍ਰੇਮ ਸਬੰਧ ਸਨ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਡਮ ਦਾ ਪਤੀ ਅਤੇ ਦਿਓਰ ਲਗਾਤਾਰ ਉਹਨਾਂ ਦੇ بیٹے ਨੂੰ ਧਮਕੀਆਂ ਦੇ ਰਿਹਾ ਸੀ ਜਿਸ ਦੇ ਚੱਲਦੇ ਉਹਨਾਂ ਦੇ ਮੁੰਡੇ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੋਂ ਅੰਦਾਜ਼ਾ ਹੈ ਕਿ 19 ਸਾਲਾਂ ਦਾ ਕਰਨਪ੍ਰੀਤ ਸਿੰਘ ਲਾਪਤਾ ਦੱਸਿਆ ਜਾ ਰਿਹਾ ਹੈ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਇਹ ਸਾਰਾ ਮਾਮਲਾ ਖੰਨਾ ਦੇ ਪਿੰਡ ਜਟਾਣਾ ਤੋਂ ਸਾਹਮਣੇ ਆ ਰਿਹਾ ਹੈ ਕਰਨ ਦੇ ਪਿਤਾ ਰਣਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਬੇਟਾ ਕਰਨਪ੍ਰੀਤ ਸਿੰਘ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਦਾ ਸੀ ਉਸਨੇ ਹਾਲ ਹੀ ਦੇ ਵਿੱਚ ਵਾਰਮੀ ਪਾਸ ਕੀਤੀ ਹੈ ਇਸ ਘਟਨਾ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਾ ਕਿ ਕਰਨਪ੍ਰੀਤ ਸਿੰਘ ਦੇ ਸਕੂਲ ਦੀ ਇੱਕ ਮੈਡਮ ਦੇ ਨਾਲ ਪ੍ਰੇਮ ਸਬੰਧ ਜਿਸ ਨੂੰ ਲੈ ਕੇ ਮੈਡਮ ਦੇ ਪਰਿਵਾਰ ਨੂੰ ਪਤਾ ਲੱਗ ਗਿਆ ਤਾਂ ਮੈਡਮ ਦਾ ਪਤੀ ਅਤੇ ਦਿਉਰ ਉਸ ਦੇ ਲੜਕੇ ਕਰਨਪ੍ਰੀਤ ਸਿੰਘ ਨੂੰ ਕਈ ਦਿਨਾਂ ਤੋਂ ਫੋਨ ਤੇ ਧਮਕੀਆਂ ਦੇ ਰਿਹਾ ਸੀ ਉਹਨਾਂ ਦੇ ਵੱਲੋਂ ਸਾਰੀ ਰਿਕਾਰਡਿੰਗ ਪੁਲਿਸ ਨੂੰ ਦੇ ਦਿੱਤੀ ਗਈ ਹੈ ਕਰਨਪ੍ਰੀਤ ਸਿੰਘ ਆਪਣੇ ਰਿਸ਼ਤੇਦਾਰ ਦੇ ਨਾਲ ਮੋਟਰਸਾਈਕਲ ਤੇ ਪਿੰਡ ਦੇ ਕੋਟ ਗੰਗੂਰਾਏ ਤੋਂ ਪਿੰਡ ਜਟਾਣਾ ਆ ਰਿਹਾ ਸੀ ਕਟਾਣੀ ਨਹਿਰ ਦੇ ਪੁਲ ਨੇੜੇ ਕਰਨਤਿ ਨੇ ਮੋਟਰਸਾਈਕਲ ਤੋਂ ਛਾਲ ਮਾਰ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਇਸ ਸਬੰਧੀ ਥਾਣਾ ਕਟਾਣੀ ਚੌਂਕੀ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਫਿਲਹਾਲ ਦੁਰਾਹਾ ਨਹਿਰ ਦੇ ਵਿੱਚ ਕਰਨਤਿ ਦੀ ਪਾਲ ਕੀਤੀ ਜਾ ਰਹੀ ਹੈ ਕੀ ਨਾਮ ਆ ਜੀ ਤੁਹਾਡਾ ਮੇਰਾ ਨਾਮ ਰੌਲਤਹਿਰ ਸਿੰਘ ਆ ਜੀ ਸਰ ਤੇ ਇੱਥੇ ਕੀ ਹੋਇਆ ਤੁਹਾਡੇ ਨਾਲ ਸਾਡੇ ਨਾਲ ਜੀ ਮੇਰਾ ਬੱਚਾ ਹੈ ਇੱਕ ਦੀ ਪਲੱਸ 2 ਪਾਸ ਕਰਕੇ ਹਟਿਆ ਸੀਗਾ ਇਹ ਰਾਮਪੁਰ ਤੋਂ ਜੀ ਮੈਡਮ ਸੀਗੀ ਇਹਦੇ ਨਾਂ ਕਿਤੇ ਉਹ ਤਿੰਨ ਮਹੀਨੇ ਤੋਂ ਰਿਲੇਸ਼ਨ ਚੱਲ ਰਹੇ ਨੇ ਤੇ ਜੀ ਬਾਕੀ ਇਹ ਚੈਟ ਝੂਠ ਵੀ ਕਰਦੇ ਸੀ ਕੁਲਜ਼ਰੇ ਨੂੰ ਤੇ ਮੈਸੇਜ ਮੂਸੀ ਭੇਜਦੇ ਹੀ ਗੇ ਬਾਕੀ ਜਿਹੜਾ ਇਹਨਾਂ ਦਾ ਦਿਓਰ ਆ ਜੀ ਤੇ ਇਹਨਾਂ ਦਾ ਘਰ ਵਾਲਾ ਇਹ ਜੀ ਤਿੰਨ ਚਾਰ ਦਿਨਾਂ ਤੋਂ ਧਮਕੀਆਂ ਮਾਰ ਰਾਇਆ ਨੇ ਬੱਚੇ ਨੂੰ ਮਰੇ ਨੂੰ ਤੇ ਘਰੇ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਹੈਗੀ ਧਮਕੀਆਂ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੈਟ ਕਰ ਲੈ ਨਹੀਂ ਤੇਰਾ ਅਸੀਂ ਕਰ ਦਾਂਗੇ ਸਾਰੇ ਹੀ ਆਪਣੇ ਫੋਨ ਦੇ ਵਿੱਚ ਵੀ ਰਿਕਾਰਡਿੰਗਾਂ ਨੇ ਜੀ ਤੇ ਬਾਕੀ ਸਾਰਾ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ ਆਪਾਂ ਨੂੰ ਜੀ ਪੁਲਿਸ ਪ੍ਰਦਾਸਨਤ ਕੋਲੋਂ ਕਟਾਣੀ ਆਪਣੀ ਰਿਪੋਰਟ ਕਰਾਈ ਆ ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ ਨਹੀਂ ਤਾਂ ਜੀ ਕੱਲ ਨੂੰ ਕੋਈ ਹੋਰ ਬੱਚੇ ਨਾਲ ਵੀ ਐਜੀ ਗੱਲਬਾਤ ਹੋ ਸਕਦੀ ਆ ਉਹ ਮੇਰੀ ਤਾਂ ਜੀ ਹੁਣ ਦੁਨੀਆ ਹੀ ਜਾੜਤੀ ਇਹਨਾਂ ਨੇ ਕਿੰਨੇ ਬੱਚੇ ਤੁਹਾਡੇ ਕੋਲ ਦੋ ਤਿੰਨ ਬੱਚੇ ਨੇ ਜੀ ਦੋ ਮੁੰਡੇ ਨੇ ਇੱਕ ਕੁੜੀ ਆ ਜੀ ਕੀ ਕੰਮ ਹੁਣੇ ਪੜ ਕੇ ਹਟਿਆ ਸੀ ਇਹ ਇਹ ਪੜ ਕੇ ਹਟਿਆ ਸੀਗਾ ਜੀ ਇਹ ਟਰੈਕਟਰੇ ਚਲਾਉਣ ਦਾ ਵਾਲਾ ਸ਼ਮਕੀ ਸੀਗਾ ਡਰਾਈਵਰੀ ਦਾ ਜੀ ਟਰੈਕਟਰ ਚਲਾਉਂਦਾ ਸੀਗਾ ਜੀ ਇਹ ਚਾਰ ਪਾਉਣ ਗਏ ਸੀ ਕੋਟ ਕੰਗੂਰਾਏ ਜੀ ਇਹ ਉੱਥੋਂ ਆ ਰਹੇ ਸੀਗੇ ਜਿਹੜੇ ਪਹਿਲਾਂ ਹੀ ਸਕੂਲ ਦੇ ਵਿੱਚ ਸੀਗੇ ਮੈਡਮ ਨਾਲ ਕੁਝ ਇਹ ਪਹਿਲਾਂ ਹੀ ਸੰਬੰਧ ਸੀਗੇ ਜੀ ਐਡਮ ਨਾਲ ਸਾਨੂੰ ਜਣੀ ਵੈਸੇ ਪਤਾ ਨਹੀਂ ਸੀ ਇਹਦੇ ਨਾਲ ਦੇ ਜਿਹੜੇ ਬੱਚੇ ਨੇ ਇਹਦੇ ਨਾਲ ਰਹਿੰਦੇ ਸੀਗੇ ਹੁਣ ਦੱਸ ਰਹੇ ਨੇ ਕਹਿੰਦੇ ਬਹੁਤ ਤਿੰਨ ਚਾਰ ਮਹੀਨਿਆਂ ਤੋਂ ਵੀ ਗੱਲ ਚੱਲਦੀ ਆਉਂਦੀ ਹੈ ਇਹਨਾਂ ਦੀ ਸਕੂਲ ਚ ਪੜਦੇ ਹਾਂਜੀ ਸਕੂਲ ਪੜਦੇ ਹਾਂ ਜੇ ਹੋਰ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਮੰਗੇ ਇਹੀ ਕਰਦੇ ਆ ਜੀ ਵੀ ਸਾਡੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਕੋਈ ਸਾਡੇ ਤੇ ਕਿਸੇ ਕਿਸਮ ਦਾ ਦਬਾਅ ਨਾ ਪਾਇਆ ਜਾਵੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਆ ਵੀ ਇਹ ਤਾਂ ਗਰੀਬ ਬੰਦੇ ਆ ਜੀ ਇਹ ਬੰਦੇ ਤਕੜੇ ਨੇ ਤੇ ਇਹਦੇ ਘਰ ਵਾਲਾ ਵੀ ਨੌਕਰੀ ਕਰਦਾ ਜੀ ਇਹ ਵੀ ਨੌਕਰੀ ਕਰਦੀ ਆ ਕਾਂ ਇਹਦਾ ਤੇ ਹੋਰ ਆ ਜੀ ਉਹ ਵਾਈਲਡ ਐਂਟ ਦਾ ਕੋਰਸ ਕਰਾਉਂਦਾ ਬੱਚਿਆਂ ਨੂੰ ਉਹਨੇ ਤਾਂ ਵੀ ਕਈ ਦਿਨ ਧਮਕੀਆਂ ਮਾਰੀ ਗਿਆ ਇਹਨੂੰ ਤਾਂ ਜਿਹੜਾ ਤੇ ਹੋਰ ਆ ਜੀ ਹੁਣ ਮੁੰਡਾ ਕੀ ਉਹਨੂੰ ਕਿਵੇਂ ਪਤਾ ਲੱਗਿਆ ਜੀ ਉਹਨੇ ਕੀ ਕੀਤਾ ਇਹ ਸਾਡਾ ਜੀ ਭਾਣਜਾ ਸੀਗਾ ਨਾਲ ਉਧਰੋਂ ਆਉਂਦੇ ਸੀਗੇ ਚਾਰ ਬਾਕੇ ਕੋੜ ਮੂਰ ਆਇਤੋਂ ਜਦੋਂ ਕਟਾਣੀ ਵਾਲੇ ਪੁਲਸੇ ਆ ਗਏ ਉਹਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰੀ ਛਾਲ ਮਾਰੀ ਇਹ ਬਰਸ ਦੀ ਗੱਲ ਆ ਜੀ ਨਹੀਂ ਕਾਜ ਛਾਲ ਹੋਇਆ ਨਹੀਂ ਹਰ ਦੇ ਵਿੱਚ ਛਾਲ ਮਾਰ ਲਈ ਪਹਿਲੀ ਗੱਲ ਗੱਲ ਦੀ ਗੱਲ ਆ ਜੀ ੜੜਕੇ ਤੇ ਜੀ ਹੁਣ ਜਿਹੜੀ ਲਾਸ਼ ਡੱਬ ਗਈ ਜਾਂ ਨਹੀਂ ਨਹੀਂ ਲੱਭੀ ਨਹੀਂ ਇਹ ਜੇ ਬੰਦੇ ਆਪਣੇ ਮਿਠਾਏ ਹੋਏ ਨੇ ਪੁਲੋਂਾਂ ਤੇ ਕੋਰਤਲੀ ਦੇ ਪੁਰ ਦੇ ਮੇਨ ਪੁਲਾ ਜਿਹੜਾ ਜਿੱਥੋਂ ਆਪਣੀ ਤਨ ਨਹਿਰਾਂ ਪਾਰਤੀਆਂ ਨੇ ਉੱਥੇ ਆਪਣੇ ਬੰਦੇ ਬੈਠੇ ਨੇ ਜੀ ਤੁਸੀਂ ਦੇਖੀਏ ਜੀ ਉਹ ਮੋਬਾਈਲ ਦੇ ਵਿੱਚ ਜਾਂ ਕੁਝ ਜਿਹੜਾ ਵੀ ਚੈਟ ਚੂਟ ਕਰ ਉਹ ਦੱਸ ਕੇ ਗਿਆ ਜੀ ਸਾਰਾ ਕੁਝ ਆ ਮੇਰੇ ਭਾਨ ਜੇ ਨੂੰ ਵੀ ਮੋਬਾਈਲ ਦੇ ਵਿੱਚ ਸਭ ਕੁਝ ਆ ਤੁਸੀਂ ਆਪਦਾ ਹੱਲ ਕਰ ਲਿਓ ਉਹ ਡਰੇ ਇੰਨਾ ਗਿਆ ਸੀਗਾ ਜੀ ਧਮਕੀਆਂ ਉਹਨੂੰ ਐ ਜਿਹੀਆਂ ਮਾਰਦੇ ਸੀਗੇ ਕਿ ਤੈਨੂੰ ਅਸੀਂ ਐ ਕਰ ਦਾਂਗੇ ਤੈਨੂੰ ਅਸੀਂ ਉਹ ਕਰ ਦਾਂਗੇ ਬਸ ਇੰਨੇ ਜਣੀ ਡਰ ਦੇ ਵਿੱਚ ਪੈ ਗਿਆ ਸੀ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋ ਸਾਡੇ ਕੋਲ ਇਹ ਜਣੀ ਗੱਲ ਦਾ ਮਾਰਾਈ ਉਹ ਖੁਦ ਖੁਸ਼ੀ ਕਰ ਗਏ ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗਲ ਚ ਇਹਨੂੰ ਫਸਾਇਆ ਇਹਨੂੰ ਬੇਟੇ ਨੂੰ ਹੁਣ ਇਹ ਤਾਂ ਬੱਚਾ ਸੀ ਇਹਨੂੰ ਤਾਂ ਕੁਝ ਪਤਾ ਨਹੀਂ ਉਹ ਤਾਂ 35 37 ਸਾਲ ਦੀ ਸੀ ਕਿੱਥੇ ਇਹਨੂੰ ਹਲੇ 19ਵਾਂ ਲਾ ਕੇ 20ਵਾਂ ਪੂਰਾ ਹੋਇਆ ਹੁਣ ਇਹ ਬੱਚੇ ਦੇ ਤਾਂ ਦਿਮਾਗ 'ਚ ਕੁਝ ਨਹੀਂ ਸੀ ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ ਵਧੀਆ ਗੱਲ ਆ ਜੀ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਈ ਦੇ ਨੇ ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ ਫਿਰ ਬੱਚਿਆਂ ਨੂੰ ਕਿੱਥੋਂ ਸਕੂਲ 'ਚ ਭੇਜਿਆ ਜੂ ਅੱਜ ਤਾਂ ਇਹ ਮੈਡਮ ਨੇ ਕੀਤਾ ਕੱਲ ਨੂੰ ਕੋਈ ਸਰ ਵੀ ਕਰੂਗਾ ਜੀ ਹੈ ਕਿ ਨਹੀਂ ਕੱਲ ਨੂੰ ਫਿਰ ਤਾਂ ਕੁੜੀਆਂ ਵੀ ਨਹੀਂ ਸੇਫ ਐਂਗੀਆਂ ਸਕੂਲ 'ਚ ਜਦੋਂ ਅੱਜ ਕੱਲ ਦੀ ਜਨਰੇਸ਼ਨ 'ਚ ਮੁੰਡੇ ਨਹੀਂ ਸੇਫ ਫਿਰ ਕੁੜੀਆਂ ਸੇਫ ਹੋ ਜਾਣਗੀਆਂ ਅਸੀਂ ਤਾਂ ਇਹ ਹੀ ਮੰਗ ਕਰਦੇ ਹਾਂ ਸਾਡਾ ਬੱਚਾ ਗਿਆ ਨਾ ਜਿਹੜਾ ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ ਤਾਂ ਤਾਨੂੰ ਵੀ ਬੰਦੇ ਪਿੱਛੇ ਬੰਦਾ ਹੀ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਜਿਵੇਂ ਉਹਨੇ ਸਾਡੇ ਨੂੰ ਮਾਰਿਆ ਉਹਨੇ ਸਾਨੂੰ ਵੀ ਉਹਦੀ ਲਾਸਟ ਚਾਹੀਦੀ ਆਸੀਂ ਉਹਨੂੰ ਨਾਲ ਪਾਉਣਾ ਹੈਗਾ ਜੀ ਅਸੀਂ ਹੋਰ ਕੁਝ ਨਹੀਂ ਮੰਗਦੇ ਹੈਗੇ ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ ਬਸ ਸਾਨੂੰ ਉਹ ਮੈਡਮ ਉਹਦੇ ਨਾਲ ਫੁਕਣੀ ਚਾਹੀਦੀ ਆ ਤੇ ਕੀ ਲੱਗਦਾ ਜਿਹੜੇ ਸਕੂਲ ਦੇ ਵਿੱਚ ਬੱਚੇ ਦਾ ਤੁਸੀਂ ਕੋਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਡਮ ਨਾਲ ਸੀਗੇ ਜਦ ਤੁਸੀਂ ਸਾਨੂੰ ਕੁਝ ਨਹੀਂ ਸੀ ਪਤਾ ਸਰਕਾਰ ਦੇ ਵਿੱਚ ਸਾਨੂੰ ਹੁਣ ਪਤਾ ਲੱਗ ਰਿਹਾ ਬਾਹਰ ਸਾਰਿਆਂ ਨੂੰ ਪਤਾ ਸੀ ਸਾਨੂੰ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਦਾ ਸੀ ਉਹ ਦੋਸਤ ਹੁਣ ਦੱਸ ਰਹੇ ਨੇ ਸਾਨੂੰ ਆ ਕੇ ਜਦੋਂ ਉਹਨੇ ਮਤਲਬ ਨਹਿਰ ਦੇ ਵਿੱਚ ਛਾਲ ਮਾਰੀ ਆ ਉਸ ਟਾਈਮ ਵੀ ਉਹਨੂੰ ਧਮਕੀਆਂ ਆਈਆਂ ਨੇ ਉਹਦੇ ਫੋਨ ਦੇ ਵਿੱਚ ਸਾਰਾ ਕੁਝ ਰਿਕਾਰਡ ਆ ਜੀ ਰਿਕਾਰਡ ਵੀ ਕੀਤਾ ਹੋਇਆ ਵਿੱਚ ਫਰੂਪ ਵੀ ਸਾਰੇ ਪੈਨੇ ਉਹਨੇ ਜਦ ਡਿਗਣ ਲੱਗਿਆ ਉਹਨੇ ਫੋਨ ਰੱਖਿਆ ਉਹ ਮੁੰਡਾ ਸੀ ਸਾਡਾ ਭਾਂਜਾ ਨਾਲ ਮਤਲਬ ਉਹਨੂੰ ਤੱਕਾ ਦੇ ਕੇ ਉਹਨੇ ਛਾਲ ਮਾਰੀਆ ਫੋਨ ਰੱਖਤਾ ਕਹਿੰਦਾ ਲਵੀ ਆ ਫੋਨ ਪਿਆ ਇਹਦੇ ਵਿੱਚ ਸਾਰੇ ਫਰੂਪ ਨੇ ਹੁਣ ਉਹ ਫੋਨ ਸਾਡਾ ਪੁਲਿਸ ਥਾਣੇ ਦੇ ਵਿੱਚ ਆ ਉਹ ਫੋਨ ਦੇ ਵਿੱਚ ਵੀ ਫਰੂਪ ਨੇ ਸਾਰੇ ਸਾਡੇ ਕੋਲ ਵੀ ਨਹੀਂ ਹਾਂਜੀ ਹੁਣ ਸਾਨੂੰ ਤਾਂ ਬਸ ਇਹੀ ਆ ਵੀ ਇਹ ਮੈਡਮ ਬਚਣੀ ਚਾਹੀਦੀ ਤੇ ਕਾਰਵਾਈ ਪੂਰੇ ਸਟਾਫ ਤੇ ਹੋਣੀ ਚਾਹੀਦੀ ਆ ਜੀ ਜਦੋਂ ਮੈਡਮ ਇੱਥੇ ਆ ਤਾਂ ਹਾਜ਼ਰੀ ਕਿਵੇਂ ਲੱਗ ਸਕਦੀ ਹੈ ਮੈਡਮ ਦੀ ਇਹ ਸਕੂਲ ਦੇ ਵਿੱਚ ਨੇ ਜੀ ਇਹ ਸਰਕਾਰੀ ਸਕੂਲ ਹੈ ਜੀ ਇੱਥੇ ਜਟਾਣੇ ਦੇ ਵਿੱਚ ਸੀਨੀਅਰ ਕੰਟਰੀ ਸਰਕਾਰੀ ਸਕੂਲ ਹਾਂਜੀ